ਬੜੀ ਦੇਰ ਤੋਂ ਨਾ ਮੈਂ ਇੱਕ ਵੀਡੀਓ ਬਣਾਉਣੀ ਸੀਗੀ, ਤੁਹਾਨੂੰ ਆਪਣੇ ਪਰਿਵਾਰ ਦੇ ਮੈਂਬਰਾਂ ਨਾਲ ਮਿਲਾਉਣਾ ਸੀ ਕਿ ਸਹੁਰੇ ਪਰਿਵਾਰ ਦੇ ਵਿੱਚ ਮੇਰੀ ਫੈਮਿਲੀ 'ਚ ਕੌਣ ਕੌਣ ਆ। ਬਸ ਇਦਾਂ ਹੀ ਜਦੋਂ ਜਦੋਂ ਬਣਾਉਣ ਲੱਗਦੀ ਤੇ ਟਾਈਮ ਹੀ ਨਹੀਂ ਮਤਲਬ ਲੱਗਦਾ, ਵਿੱਚ ਕੋਈ ਨਾ ਕੋਈ ਹੋਰ ਕੰਮ ਪੈ ਜਾਂਦਾ ਸੀ। ਤੇ ਜੇ ਅੱਜ ਹੁਣ ਮੈਂ ਸੋਚਿਆ ਵੀਡੀਓ ਮਤਲਬ ਬਣਾਉਣੀ ਆ, ਤੁਹਾਨੂੰ ਸਾਰਾ ਕੁਝ ਦੱਸਦੀ ਆ, ਪਰ ਅੱਜ ਸਾਰਾ ਕੁਝ ਖਤਮ ਹੀ ਹੋ ਗਿਆ। ਮਤਲਬ ਪਰਿਵਾਰ 'ਚ ਵਿਖਾਉਣ ਵਾਲਾ ਕੋਈ ਪਰਿਵਾਰਿਕ ਮੈਂਬਰ ਕੋਈ ਰਹਿ ਹੀ ਨਹੀਂ ਗਿਆ ਕਿ ਹੁਣ ਤੁਹਾਨੂੰ ਮਤਲਬ ਕਿਹਦੇ ਨਾਲ ਮਿਲਾਵਾਂ ਜਾਂ ਤੁਹਾਨੂੰ ਕੀ ਵਿਖਾਵਾਂ। ਤੁਹਾਨੂੰ ਪਤਾ ਹੀ ਹੈ, ਮੰਮੀ ਸੀਗੇ ਪਹਿਲਾਂ ਪਹਿਲਾਂ ਮੇਰੇ, ਉਹਨਾਂ ਦੀ ਡੈਥ ਹੋ ਗਈ, ਫਿਰ 2 ਮਹੀਨੇ ਬਾਅਦ ਮੇਰੇ ਹਸਬੈਂਡ ਦੀ ਡੈਥ ਹੋ ਗਈ। ਤੇ ਦਿਓਰ ਆ ਮੇਰਾ ਛੋਟਾ ਕੁਆਰਾ, ਤੇ ਉਹ ਵੀ ਇਦਾਂ ਹੀ ਚਲਾ ਗਿਆ, ਕਦੇ ਕਿਤੇ ਚਲਾ ਗਿਆ, ਇਦਾਂ ਹੀ ਮਤਲਬ ਕਦੇ ਯਾਰਾਂ ਦੋਸਤਾਂ ਕੋਲ ਰਹਿ ਲਿਆ, ਰਿਸ਼ਤੇਦਾਰਾਂ ਕੋਲ ਰਹਿਣ ਲੱਗ ਗਿਆ, ਮਤਲਬ ਘਰ ਨਹੀਂ ਆਉਂਦਾ ਹੁਣ। ਤੇ ਬਸ ਮੈਂ ਹੀ ਘਰ ਦੇ ਵਿੱਚ ਇਕੱਲੀ ਰਹਿ ਗਈ। ਤੇ ਹੁਣ ਮੇਰੇ ਕੋਲ ਮੇਰੀ ਭਤੀਜੀ ਰਹਿੰਦੀ ਹੈ ਸ਼ਹਿਨਾਜ਼, ਪਹਿਲਾਂ ਹੀ 2 ਕੁ ਸਾਲ ਤੋਂ ਮੇਰੇ ਕੋਲ ਹੀ ਰਹਿੰਦੀ ਸੀਗੀ। ਤੇ ਹੁਣ ਤੇ ਚਲੋ ਤੁਹਾਨੂੰ ਪਤਾ ਹੀ ਹੈ, ਹਾਲਾਤ ਹੀ ਕੁਛ ਇਦਾਂ ਦੇ ਹੋ ਗਏ ਆ ਕਿ ਮਤਲਬ ਅਸੀਂ ਇੱਕ ਦੂਜੇ ਦਾ ਸਾਥ ਛੱਡ ਨਹੀਂ ਸਕਦੇ। ਉਹਨੇ ਮੇਰਾ ਸਾਥ ਦੇਣਾ ਹੁੰਦਾ ਤੇ ਮੈਂ ਉਹਦਾ ਸਾਥ ਦੇਣਾ ਹੁੰਦਾ। ਤੇ ਇਦਾਂ ਹੀ ਅੱਜ ਮੈਂ ਫੇਰ ਘਰ ਆਈ ਸੀ ਬਹੁਤ ਦਿਨਾਂ ਬਾਅਦ ਕਿ ਚਲੋ ਸਫਾਈ ਸਫੂਈ ਕਰ ਆਉਂਦੀ ਆ। ਤੇ ਇਹ ਮੇਰਾ ਨਾ ਆਪਣਾ ਕਮਰਾ ਹੈ, ਮਤਲਬ ਵਿਆਹ ਤੋਂ ਬਾਅਦ ਜਦੋਂ ਵੀ ਮਤਲਬ ਜਦੋਂ ਦਾ ਮੈਂ ਇਸ ਘਰ 'ਚ ਵਿਆਹ ਕੇ ਆਈ, ਮੈਨੂੰ ਇਹ ਕਮਰਾ ਮਿਲਿਆ ਸੀਗਾ। ਤੇ ਇਹ ਕਮਰੇ ਦੇ ਵਿੱਚ ਹੁਣ ਮੈਂ ਇੰਨਾ ਘੱਟ ਆਉਂਦੀ ਆ ਨਾ ਕਿ ਅੱਜ ਸਿਰਫ ਮੈਂ ਇੱਕ ਸਫਾਈ ਕਰਨ ਵਾਸਤੇ ਆਈ ਆ ਕਿ ਮਤਲਬ ਮੇਰਾ ਦਿਲ ਹੀ ਨਹੀਂ ਕਰਦਾ। ਉਦੋਂ ਦਾ ਮੈਂ ਇਹ ਕਮਰਾ ਹੀ ਛੱਡਤਾ, ਜਿੱਦਾਂ ਦੇ ਮਤਲਬ ਅਮਰ ਨਹੀਂ ਰਹੇ, ਮੈਂ ਦੂਸਰੇ ਕਿਸੇ ਕਮਰੇ 'ਚ ਸੌਣ ਲੱਗ ਗਈ। ਉਦਾਂ ਜਦੋਂ ਵੀ ਮੈਂ ਕਮਰੇ 'ਚ ਆਉਣਾ ਜਾਂ ਇਹਨਾਂ ਨੇ ਮੈਨੂੰ ਆਵਾਜ਼ ਮਾਰਨੀ ਤੇ ਇੱਧਰਲੀ ਸਾਈਡ ਤੇ ਮਤਲਬ ਆਉਂਦੇ ਮੈਂ ਇਹਨਾਂ ਨੂੰ ਹੀ ਵੇਖਣਾ, ਇਹ ਮਤਲਬ ਪਏ ਹੁੰਦੇ ਸੀ ਅੱਗੇ ਜਾਂ ਇਹਨਾਂ ਨੇ ਬੈਠੇ ਹੋਣਾ। ਤੇ ਇਸ ਕਰਕੇ ਯਾਦਾਂ ਮਤਲਬ ਇੰਨੀਆਂ ਕੁ ਤੰਗ ਕਰਦੀਆਂ ਨੇ ਕਿ ਮਤਲਬ ਮੈਂ ਆਉਂਦੀ ਨਹੀਂ ਇੱਥੇ। ਤੇ ਹੁਣ ਜਿੱਦਾਂ ਆਹ ਅਲਮਾਰੀ ਹੈ, ਵੇਖੋ, ਆਹ ਮੇਰੀ ਅਲਮਾਰੀ ਸੀਗੀ ਤੇ ਅਲਮਾਰੀ ਮੈਂ ਪੂਰੀ ਨਾ ਖਾਲੀ ਕਰਤੀ, ਆਪਣੇ ਕੱਪੜੇ ਮੈਂ ਸਾਰੇ ਉੱਧਰ ਹੀ ਲੈ ਗਈ, ਅੰਦਰੋਂ ਮੈਂ ਸਾਰਾ ਸਮਾਨ ਵੀ ਚੁੱਕ ਕੇ ਲੈ ਗਈ ਕਿ ਮਨ ਇੰਨਾ ਮਤਲਬ ਪਰੇਸ਼ਾਨ ਜਿਹਾ ਹੋ ਜਾਂਦਾ ਹੈ ਕਿ ਮਤਲਬ ਜਦੋਂ ਇਹ ਹੀ ਨਹੀਂ ਰਹੇ ਤੇ ਹੁਣ ਮਤਲਬ ਇਹ ਕਮਰੇ 'ਚ ਵੀ ਮੈਂ ਕੀ ਕਰਨਾ। ਤੇ ਨਾਲ ਹੀ ਇੱਧਰ ਇਹਨਾਂ ਦੀ ਅਲਮਾਰੀ ਸੀਗੀ, ਉਦਾਂ ਹੀ ਜਿੱਦਾਂ ਹੀ ਵੇਖ ਲਓ ਸਾਰੇ ਉਹਨਾਂ ਦੇ ਕੱਪੜੇ ਉਦਾਂ ਹੀ ਪਏ, ਸ਼ਰਟ ਵਗੈਰਾ ਸਾਰੀਆਂ ਉਦਾਂ ਹੀ ਜੁੜੀਆਂ ਪਈਆਂ। ਮਤਲਬ ਕੋਈ ਵੀ ਚੀਜ਼ ਮੈਂ ਸੁੱਟੀ ਨਹੀਂ ਹੈ ਕਿ ਜੇ ਕਹਿ ਲਓ ਕਿ ਚਲੋ ਜੇ ਆਦਮੀ ਨਹੀਂ ਰਿਹਾ, ਉਹ ਸਾਰਾ ਕੁਝ ਨਾਲ ਹੀ ਕਰ ਦਿੰਦੇ ਆ ਨਾ, ਕੱਪੜੇ ਕੁਪੜੇ ਵੀ ਸੁੱਟ ਦਿੰਦੇ ਆ। ਪਰ ਮੇਰੇ ਮਨ 'ਚ ਇਹੋ ਹੀ ਹੈ ਕਿ ਨਹੀਂ, ਕੱਪੜਿਆਂ 'ਚ ਕੀ ਵੜ ਜਾਂਦਾ, ਵੀ ਕੱਪੜੇ ਤੇ ਰੱਖਣੇ ਹੀ ਹੁੰਦੇ ਆ। ਇਹ ਮਤਲਬ ਇਹੋ ਜਿਹੀਆਂ ਯਾਦਾਂ ਜਿਹੀਆਂ ਮਤਲਬ ਵੇਖ ਵੇਖ ਕੇ ਤੇ ਦਿਨ ਮਤਲਬ ਕੱਟੀ ਜਾਈਦੇ ਆ।
ਆਹ ਨਾ ਇਹਨਾਂ ਦੀ ਗੱਡੀ ਆ, ਜਦੋਂ ਦੇ ਇਦਾਂ ਹੋ ਗਏ ਆ ਨਾ, ਤੇ ਗੱਡੀ ਦੀ ਵੀ ਵੇਖ ਲਓ ਕਿੰਨੀ ਬੇਕਦਰੀ ਹੋ ਗਈ ਹੈ। ਇਹ ਹੁੰਦੇ ਤੇ ਗੱਡੀ ਨੇ ਇਹਨੇ ਚੱਲਣਾ ਸੀਗਾ ਤੇ ਮਤਲਬ ਚਲਦੀਆਂ ਹੀ ਚੀਜ਼ਾਂ ਸੋਹਣੀਆਂ ਲੱਗਦੀਆਂ ਨੇ। ਹੁਣ ਇਦਾਂ ਖੜੀ ਹੈ ਤੇ ਇਹਦੇ ਨਾਲ, ਗੱਡੀ ਨਾਲ ਮੇਰੀਆਂ ਬੜੀਆਂ ਯਾਦਾਂ ਜੁੜੀਆਂ ਨੇ। ਇਹ ਮੈਨੂੰ ਇਹ 'ਚ ਘੁਮਾਉਣ ਘਮੂਣ ਲੈ ਕੇ ਜਾਂਦੇ ਹੁੰਦੇ ਸੀਗੇ। ਉਹੀ ਨਾ ਵੀ ਬੰਦਾ ਚਲ ਜਾਂਦਾ ਤੇ ਚੀਜ਼ਾਂ ਉੱਥੇ ਦੀਆਂ ਉੱਥੇ ਹੀ ਰਹਿ ਜਾਂਦੀਆਂ ਨੇ। ਬਸ ਇਦਾਂ ਹੀ ਹੁਣ ਆਈਦਾ ਇੱਧਰ ਹਵੇਲੀ ਚ ਆਈਦਾ, ਵੇਖੀ ਦੀ ਗੱਡੀ ਗੁੱਡੀ, ਕੋਈ ਪਹਿਲੀ ਕੋਈ ਯਾਦ ਯੂਦ ਆਪਣੀ ਕੋਈ ਪੁਰਾਣੀ ਵੀਡੀਓ ਕੱਢ ਕੇ ਵੇਖ ਲੈਂਦੀ ਆ, ਜਦੋਂ ਆਪਾਂ ਇਕੱਠੇ ਜਾਂਦੇ ਜੁੰਦੇ ਸੀਗੇ। ਤੇ ਇੰਨੀ ਕੁ ਹੀ ਹੁਣ ਜ਼ਿੰਦਗੀ ਦੀ ਕਹਾਣੀ ਰਹਿ ਗਈ ਹੈ ਸਾਰੀ, ਪਰਿਵਾਰ ਤੋਂ ਲੈ ਕੇ ਐਂਡ ਤੱਕ ਤੁਹਾਨੂੰ ਮੈਂ ਸਾਰਾ ਕੁਝ ਦੱਸ ਹੀ ਦਿੱਤਾ ਵੀ ਜ਼ਿੰਦਗੀ ਦੇ ਵਿੱਚ ਕੁਝ ਵੀ ਨਹੀਂ ਹੈਗਾ, ਖਾਲੀ ਹੈ ਜ਼ਿੰਦਗੀ ਬਸ। ਸਿਰਫ ਇੱਕ ਚੀਜ਼ਾਂ ਹੀ ਚੀਜ਼ਾਂ ਨੇ ਤੇ ਚੀਜ਼ਾਂ ਨਾਲ ਬਸ ਇੱਕ ਯਾਦਾਂ ਹੀ ਆਪਾਂ ਲੈਂਦੇ ਹਾਂ। ਜੇ ਕਹੀਏ ਨਾ ਇਹ ਤੋਂ ਵੱਧ ਮੇਰੀ ਜ਼ਿੰਦਗੀ 'ਚ ਕੁਛ ਹੈਗਾ, ਕੁਛ ਵੀ ਨਹੀਂ ਹੈ।